ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਹਰਿਆਣੇ ਅਤੇ ਪੰਜਾਬ ਦੀ ਹੱਦ ਤੇ ਪੈਂਦੇ ਪਿੰਡ ਵਾੜਾ, ਕਸਬਾ ਰਤੀਏ ਦੇ ਵਿੱਚ। ਇਹ ਜਿਹੜੀਆਂ ਝਾੜੀਆਂ ਤੁਸੀਂ ਦੇਖ ਰਹੇ ਹੋ ਦੋਸਤੋ, ਇਹ ਸਿਰਫ ਮਿੱਟੀ ਦੇ ਢੇਰ ਨਹੀਂ, ਇਹ ਉਹ ਜ਼ਖਮ ਨੇ ਜੋ ਸਮੇਂ ਨੇ ਭਰੇ ਤਾਂ ਨਹੀਂ, ਸਿਰਫ ਉਹਨਾਂ ਉੱਤੇ ਧੂੜ ਪਾ ਦਿੱਤੀ। ਕਿਹਾ ਜਾਂਦਾ ਹੈ ਕਿ 1947 ਦੇ ਵੇਲੇ ਜਦੋਂ ਇਸ ਧਰਤੀ ਦੇ ਮੁਸਲਮਾਨ ਆਪਣੇ ਘਰ-ਬਾਰ ਛੱਡ ਕੇ ਜਾ ਰਹੇ ਸਨ, ਉਸ ਵੇਲੇ ਇੱਕ ਰਾਤ ਉਹਨਾਂ ਨੇ ਇੱਥੇ ਹੀ ਪਨਾਹ ਲਈ ਸੀ। ਡਰ ਇੰਨਾ ਸੀ ਕਿ ਕਿਸੇ ਨੂੰ ਨੀਂਦ ਨਹੀਂ ਆਈ ਹੋਣੀ। ਅੱਖਾਂ ਵਿੱਚ ਹੰਝੂ ਤੇ ਦਿਲਾਂ ਵਿੱਚ ਆਪਣੇ ਸਿੱਖ ਭਰਾਵਾਂ ਤੋਂ ਵਿਛੋੜੇ ਦਾ ਦਰਦ, ਕਿਉਂਕਿ ਕੱਲ੍ਹ ਤੱਕ ਜਿਹੜੇ ਇਕੱਠੇ ਖਾਂਦੇ ਪੀਂਦੇ, ਹੱਸਦੇ ਖੇਡਦੇ ਸਨ, ਅੱਜ ਉਹਨਾਂ ਨੂੰ ਛੱਡ ਕੇ ਜਾਣਾ ਪੈ ਰਿਹਾ ਸੀ। ਇੱਕ ਮੁਸਲਿਮ ਬਜ਼ੁਰਗ ਬਾਪੂ ਵੀਡੀਓ ਵਿੱਚ ਦੱਸਦੇ ਨੇ ਕਿ ਇਸੇ ਪਿੰਡ ਦੀਆਂ ਝਾੜੀਆਂ ਵਿੱਚ ਉਹ ਲੋਕ ਲੁਕ ਕੇ ਬੈਠੇ ਰਹੇ। ਕੋਲ ਹੀ ਇੱਕ ਟੋਭਾ ਸੀ, ਜਿਸ ਦਾ ਵੀ ਪਾਣੀ ਸ਼ਾਇਦ ਉਸ ਰਾਤ ਉਹਨਾਂ ਦੇ ਹੰਝੂਆਂ ਨਾਲ ਖਾਰਾ ਹੋ ਗਿਆ ਹੋਵੇ। ਉਹ ਕਹਿੰਦੇ ਨੇ ਕਿ ਸ਼ੇਰ ਖਾਂ, ਮੰਘਾਣੀਆਂ ਦੇ ਨੇੜਲੇ ਇਲਾਕਿਆਂ ਦੇ ਸਾਰੇ ਮੁਸਲਮਾਨ ਇੱਥੇ ਇਕੱਠੇ ਹੋਏ। ਇੱਕ ਰਾਤ ਡਰਦੇ ਸਹਿਮੇ ਬੈਠੇ ਰਹੇ ਤੇ ਦੂਜੇ ਦਿਨ ਇਸ ਮਿੱਟੀ ਨੂੰ ਆਖਰੀ ਵਾਰ ਦੇਖ ਕੇ ਚਲੇ ਗਏ। ਕਿਸੇ ਨੂੰ ਨਹੀਂ ਪਤਾ ਸੀ ਕਿ ਮੁੜ ਕਦੇ ਆਉਣਾ ਨਸੀਬ ਹੋਵੇਗਾ ਜਾਂ ਨਹੀਂ। ਜਰਾ ਸੋਚੋ ਦੋਸਤੋ, ਉਹ ਰਾਤ ਕਿੰਨੀਆਂ ਮਾਵਾਂ ਨੇ ਆਪਣੇ ਬੱਚਿਆਂ ਦੇ ਮੂੰਹ ਚੁੱਪ ਕਰਵਾਏ ਹੋਣੇ ਕਿ ਰੋਣਾ ਨਹੀਂ, ਆਵਾਜ਼ ਨਾ ਨਿਕਲੇ। ਕਿੰਨੇ ਬਜ਼ੁਰਗਾਂ ਨੇ ਮਿੱਟੀ ਨੂੰ ਚੁੰਮ ਕੇ ਅਖੀਰਲਾ ਸਲਾਮ ਕੀਤਾ ਹੋਣਾ। ਕਿੰਨੇ ਦਿਲਾਂ ਨੇ ਅੰਦਰੋਂ ਟੁੱਟ ਕੇ ਵੀ ਹੌਸਲਾ ਬਣਾਇਆ ਹੋਣਾ। ਇਹ ਝਾੜੀਆਂ ਅੱਜ ਵੀ ਖੜ੍ਹੀਆਂ ਨੇ, ਇਹ ਛੱਪੜ ਅੱਜ ਵੀ ਮੌਜੂਦ ਹੈ, ਪਰ ਉਹ ਲੋਕ ਨਹੀਂ ਜਿਨ੍ਹਾਂ ਦੀਆਂ ਯਾਦਾਂ ਇੱਥੇ ਵਸਦੀਆਂ ਨੇ। ਜੇ ਕੋਈ ਇਹਨਾਂ ਦੇ ਨੇੜੇ ਖੜ੍ਹ ਕੇ ਅੱਖਾਂ ਬੰਦ ਕਰੇ ਤਾਂ ਅੱਜ ਵੀ ਲੱਗਦਾ ਹੈ ਕਿ ਜਿਵੇਂ ਡਰੇ ਹੋਏ ਸਾਹਾਂ ਦੀਆਂ ਆਵਾਜ਼ਾਂ, ਬੱਚਿਆਂ ਦੀ ਸੁਸਕੀ ਅਤੇ ਵਿਛੋੜੇ ਦੀ ਚੀਖ ਹਵਾ ਵਿੱਚ ਘੁਲੀ ਹੋਈ ਹੈ। ਇਹ ਥਾਂ ਸਾਨੂੰ ਯਾਦ ਕਰਵਾਉਂਦੀ ਹੈ ਕਿ ਧਰਮਾਂ ਨੇ ਨਹੀਂ, ਸਿਆਸਤ ਨੇ ਲੋਕਾਂ ਨੂੰ ਵੰਡਿਆ ਸੀ ਅਤੇ ਮਿੱਟੀ ਅੱਜ ਵੀ ਆਪਣੇ ਵਿਛੜੇ ਪੁੱਤਰਾਂ ਨੂੰ ਉਡੀਕਦੀ ਪਈ ਹੈ। ਦੋਸਤੋ, ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਡੇ ਪੇਜ Dharmi Kulrian ਨੂੰ ਫੋਲੋ ਜ਼ਰੂਰ ਕਰੋ, ਤਾਂ ਕਿ ਅੱਗੇ ਤੋਂ ਵੀ ਤੁਹਾਡੇ ਤੱਕ ਇਹੋ ਜਿਹੀਆਂ ਚੰਗੀਆਂ ਚੰਗੀਆਂ ਵੀਡੀਓ ਪਹੁੰਚਦੀਆਂ ਰਹਿਣ। ਧੰਨਵਾਦ ਦੋਸਤੋ।